ਇੱਛਾ ਪ੍ਰਗਟ ਕੀਤੀ, ਉਹਦਾ ਵੇਰਵਾ ਇਉਂ ਬਿਆਨ ਕੀਤਾ ਜਾ ਰਿਹਾ।
ਨਾਨਕ ਗੁਰਾਂ ਨੂੰ ਨਾਨਕੀ ਉਚਾਰਦੀ, ਭਿੱਜੀਆਂ ਸੀ ਅੱਖਾਂ ਮੂਰਤ ਪਿਆਰ ਦੀ।
ਉਹ ਦਿਲ ਵਿੱਚ ਬੜੇ ਅਰਮਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਦੌਲਤ ਜਗੀਰਾਂ ਵੱਡੀ ਸਰਦਾਰੀ ਹੈ, ਇੱਕ ਗੱਲੋਂ ਦਿਲ ਵਿੱਚ ਆਵਾਜ਼ਾਰੀ ਹੈ।
ਉਹ ਅੰਦਰ ਅੰਦਰ ਲੱਗੀ ਖਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਕਈ ਸਾਲ ਹੋ ਗਏ ਤੇਰੇ ਵੇ ਵਿਆਹ ਨੂੰ, ਪੂਰਿਆ ਨਾ ਅਜੇ ਮੇਰੇ ਦਿਲੀ ਚਾਅ ਨੂੰ।
ਉਹ ਦਿਲ ਵਿੰਨੇ ਵੀਰੋਂ ਦਾ ਬਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਦੁਨੀਆ ਦੀ ਸਭਾ 'ਚ ਉੱਜਲ ਮੁਖ ਵੇ, ਘਰ 'ਚ ਬੇਸ਼ੱਕ ਭਾਵੇਂ ਲੱਖਾਂ ਸੁੱਖ ਵੇ।
ਉਹ ਪੁੱਤ ਰੂਪੀ ਸੁਖ ਪ੍ਰਦਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਦੋਵੇਂ ਵੇਲੇ ਭੈਣ ਕਰਦੀ ਦਵਾਂ ਵੇ, ਜੱਗ ਵਿੱਚ ਵੀਰ ਮੇਰਾ ਹੋ ਜੇ ਸਾਵਾਂ ਵੇ।
ਉਹ ਸਭ ਮਾਪੇ ਪੁੱਤਰ ਖਡਾਨ ਵੀਰ ਵੇ, ਸਭ ਮਾਪੇ ਪੁੱਤਰ ਖਡਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਗੋਦ ਵਿੱਚ ਭੂਆ ਦੇ ਭਤੀਜੇ ਹੱਸਣ, ਤੇਰੇ ਮਹਿਲ ਮਾੜੀਆਂ ਸਦੀਵੀਂ ਵਸਣ।
ਉਹ ਕਰ ਦੇਵੇ ਮਿਹਰ ਭਗਵਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਆ ਪੁੱਤ ਮੇਰੇ ਮਿੱਠੜੇ ਸਬੱਬੀ ਲੱਭਦੇ, ਪੁੱਤ ਮੇਵੇ ਮਿੱਠੜੇ ਸਬੱਬੀ ਲੱਭਦੇ, ਪੁੱਤਾਂ ਨਾਲ ਵਿਹੜੇ ਮਾਪਿਆਂ ਦੇ ਫੱਬਦੇ।
ਉਹ ਪੁੱਤ ਹੀ ਦਿਲਾਂ ਨੂੰ ਪਰਚਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਨਿਤ ਨਿਤ ਨਵੇਂ ਮੈਂ ਖਿਆਲ ਪੜਦੀ, ਭਾਬੋ ਦੀਆਂ ਅੱਖਾਂ ਚੋਂ ਸਵਾਲ ਪੜਦੀ।
ਉਹ ਉਂਝ ਸ਼ਰਮਾਵੇ ਤੇਰੀ ਜਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਘਰ ਆਉਣ ਖੁਸ਼ੀਆਂ ਪਤਾਸੇ ਵੰਡਾਂ ਮੈਂ, ਘਰ ਆਉਣ ਖੁਸ਼ੀਆਂ ਪਤਾਸੇ ਵੰਡਾਂ ਮੈਂ, ਗਲੀਆਂ ਮਹੱਲਿਆਂ 'ਚ ਹਾਸੇ ਵੰਡਾਂ ਮੈਂ।
ਉਹ ਖੁਸ਼ੀਆਂ ਦੇ ਲੱਗਣ ਦੀਵਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।
ਆ ਵਧੇ ਫੁੱਲੇ ਬੇਦੀਆਂ ਦੀ ਵੇਲ ਜੱਗ ਤੇ, ਮਾਪਿਆਂ ਨੂੰ ਮਾਣ ਉਮਤ ਸਲੱਗ ਤੇ। ਵਧੇ ਫੁੱਲੇ ਬੇਦੀਆਂ ਦੀ ਵੇਲ ਜੱਗ ਤੇ, ਮਾਪਿਆਂ ਨੂੰ ਮਾਣ ਉਮਤ ਸਲੱਗ ਤੇ।
ਉਹ ਲਿਖੇ ਸਭਰਾਈਆ ਵਿਦਵਾਨ ਵੀਰ ਵੇ, ਭੈਣ ਦੀਆਂ ਸਦਰਾਂ ਪਛਾਣ ਵੀਰ ਵੇ।